ਕਬੱਡੀ ਕਬੱਡੀ Ghanga Ghanga Ghanga
ਕਬੱਡੀ। Doda Doda.
ਲੋ ਵੀ ਦੋਸਤੋ, ਆਹ ਵਾਲਾ ਜਿਹੜਾ best match ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ, ਇਹ Barnala ਏਰੀਆ ਦੇ Sanghera ਦਾ ਟੂਰਨਾਮੈਂਟ ਹੈ, ਜਿਹੜਾ ਕਿ 11 ਜਨਵਰੀ 2024 ਨੂੰ ਕਰਵਾਇਆ ਗਿਆ। ਤੁਹਾਨੂੰ ਦੱਸੀਏ, ਇੱਕ ਪਾਸੇ Ghanga ਦੀ ਟੀਮ ਸੀ ਔਰ ਦੂਸਰੇ ਪਾਸੇ Doda ਦੀ ਟੀਮ ਸੀ। ਦੋਨੋਂ ਟੀਮਾਂ ਦੇ ਵਿੱਚ ਬਹੁਤ ਵਧੀਆ ਖਿਡਾਰੀ ਖੇਡਦੇ ਹੈਗੇ ਆ। ਤੁਹਾਨੂੰ ਰਿਕੁਐਸਟ ਇੰਨੀ ਹੋਈ ਹੈ ਕਿ ਜੇਕਰ ਇਹ ਮੈਚ ਵਧੀਆ ਲੱਗਿਆ ਤਾਂ ਲਾਈਕ ਵਾਲੇ ਬਟਨ ਤੇ ਕਲਿੱਕ ਕਰਨਾ ਨਹੀਂ ਭੁੱਲਣਾ ਔਰ ਦੂਸਰਾ ਆਪਣਾ ਪਸੰਦੀਦਾ ਪਲੇਅਰ ਦਾ ਨਾਮ ਜਿਹੜਾ ਉਹ ਕਮੈਂਟ ਬਾਕਸ 'ਚ ਜ਼ਰੂਰ ਲਿਖ ਦੇਣਾ ਹੈਗਾ। ਇੰਜੋਏ ਕਰੋ ਇਸ ਮੈਚ ਨੂੰ। ਮੇਰੀ ਪੂਰੀ ਉਮੀਦ ਹੈ ਕਿ ਤੁਸੀਂ ਇਸ ਮੈਚ ਨੂੰ ਪਸੰਦ ਕਰੋਗੇ ਔਰ ਜਦੋਂ ਹੀ ਤੁਹਾਨੂੰ ਪਸੰਦ ਆਇਆ, ਤੁਸੀਂ ਥੋੜਾ ਜਿਹਾ ਇਸ ਮੈਚ ਨੂੰ ਉੱਪਰ ਨੂੰ ਸਵੈਪ ਕਰੋਗੇ, ਥੱਲੇ ਲਾਈਕ ਦਾ ਬਟਨ ਆਊਗਾ, ਕਲਿੱਕ ਕਰ ਦਿਓਗੇ ਹੀ ਦਿਓਗੇ। ਇੰਜੋਏ ਕਰੋ ਮੈਚ ਨੂੰ।
ਲੋ ਪਹਿਲੀ ਕਬੱਡੀ ਲਈ ਆਖਣਾ ਦੀ ਮਸ਼ੀਨ ਆ ਗਈ ਅਮਰੀਕਾ।
ਆਓ ਕਹਿੰਦੇ deep daburji ਵਾਲਾ ਮੇਰੇ ਮਿੱਤਰੋ, ਉਧਰ ਉਹ ਪਹਿਲੀ ਕੌਡੀ ਪੈ ਗਈ। ਆਓ ਦੀਪ ਕਹਿੰਦੇ ਦਬੁਰਜੀ ਵਾਲਾ ਮੇਰੇ ਮਿੱਤਰੋ, ਉਹ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਇੱਕ ਪਾਸੇ Ghanga ਦੇ ਦੂਜੇ ਪਾਸੇ Doda, ਉਹ ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ, ਉਹ ਦੀਪ ਨੰਬਰ ਜੋੜ ਗਿਆ।
ਭਾਈ ਬੇਨਤੀ ਹੈ, ਗਲੀ ਵਾਲਾ ਗਲੀ ਪਾ ਦੋ ਵੀਰ ਬਣ ਕੇ। ਹੁਣ ਬੇਨਤੀ ਹੈ, ਹੁਣ ਬਾਜਾ ਬਾਜਾ ਕੋਈ ਤੁਸੀਂ ਬੇਨਤੀ ਬੋਲਣੀ ਨਹੀਂ, ਹੁਣ ਤਾਂ ਪੜਾਕੇ ਪੈਣਗੇ। ਹਾਂ ਆ ਗਿਆ। ਕੱਲ ਕਹਿੰਦੇ ਵੀ ਤਿੰਨ ਕਬੱਡੀਆਂ ਦਾ 80,000 ਲੱਗਿਆ ਮਰਾ ਦੇ kabaddi cup ਦਾ Best ਹੈ। ਆਹ ਦੋਦੇ ਵਾਲਾ ਰੁਪਿੰਦਰ ਆ ਗਿਆ ਅਮਰੀਕਾ, ਆਹ ਰੁਪਿੰਦਰ ਆ ਗਿਆ, ਹਰ ਘਾਗਿਆਂ ਦਾ ਟੱਕਰ, ਆਹ ਟੱਕਰ, ਇਹ ਨੰਬਰ ਰੁਪਿੰਦਰ ਜੋੜਦਾ ਹੋਇਆ। ਪੈਂਦੀ ਹੋਈ ਕਬੱਡੀ ਅੰਬੇ ਦੀ, ਮੀਕਾ ਬਾਈ ਗੱਲ ਕਰਦਾ ਹੋਇਆ।
ਪੰਜਾਬ ਯੂਥ ਮੈਲਬਰਨ ਵਾਲੇ ਵੀਰ ਕਹਿੰਦੇ ਦੋਦੇ ਦੀ ਟੀਮ ਜਿੰਨੇ ਜੱਫੇ ਲਾਵੇ ਜੀ 5-500 ਦਿੱਤਾ ਜਾਵੇਗਾ। ਉਧਰ ਗੈਰੀ ਕੈਨੇਡਾ ਕਹਿੰਦਾ ਘਾਗੇ ਵਾਲੇ ਦੀਆਂ ਤਿੰਨ ਰੇਡਾਂ ਤੇ, ਦੋਦੇ ਵਾਲੇ ਦੀਆਂ ਤਿੰਨ ਰੇਡਾਂ ਤੇ ਗੈਰੀ ਕੈਨੇਡਾ ਕਹਿੰਦਾ ਆਪਣੇ ਫਾਦਰ ਸਾਹਿਬ ਜੀਆਂ ਦੀ ਯਾਦ ਦੇ ਵਿੱਚ 11,000।
11,000, 11,000, 11,000। ਵੱਡਾ ਸਰਕਾਰਾ ਸੈਮੀ ਫਾਈਨਲ ਮੈਚ ਹੈ। ਉਧਰਲੇ ਪਾਸੇ ਗੁਰਵਿੰਦਰ ਹੈ, ਅੰਮ੍ਰਿਤ ਹੈ। ਆਹ ਕਹਿੰਦੇ ਵੀ ਜੱਸਣ ਦੀ ਫੇਰ ਕਬੱਡੀ ਦਾ ਸੈਮੀ ਫਾਈਨਲ ਹੈ। ਟੱਕਰ ਹੋ ਗਈ ਸ਼ੇਰਾਂ ਦੀ, ਫੜ ਕੇ ਵੇਖੇ ਕੁੱਲ ਜਮਾਨਾ।
ਉਹ ਕੱਪ ਉਹੀ ਜਿੱਤਣਗੇ ਜਿਹਨਾਂ ਦੇ ਧੌਲੇ ਪੱਟਾਂ ਵਿੱਚ ਜਾਂਦਾ, ਉਹ ਜਸ਼ਨ ਭੱਜ ਭੱਜ। ਆਓ 62 11 ਦੀਦੇ ਆ, 60 11 ਦੀਦੇ ਆ, ਉਹ ਦੀਪ ਆ ਗਿਆ।
ਦੀਪ ਆ ਗਿਆ, ਦੀਪ ਆ ਗਿਆ, ਦੀਪ ਆ ਗਿਆ। ਆਹ ਨਾਲੇ ਕਬੱਡੀ ਪਾਉਂਦਾ, ਨਾਲੇ ਨਾਨ ਕਰਾਂ ਕਰੀ ਝਾਕਦਾ। ਆਹ ਕਬੱਡੀ ਪਾਉਣੀ ਹਰ ਦੂਜੇ
1000 ਰੁਪਇਆ ਅਵਤਾਰ ਮਾਨ ਠੀਕਰੀ ਵਾਲਾ ਅੰਬੇ ਦੀਆਂ ਦੋ ਰੇਡਾਂ ਦੇ ਕੈਨੇਡਾ ਦੇ ਵੀਰ ਨੇ। ਉਧਰ ਹਰੀਮਾਨ ਜਗਜੀਤ ਸਿੱਧੂ 05 ਵਾਲੇ ਕਹਿੰਦੇ ਅੱਬੇ ਦੀਆਂ ਤਿੰਨ ਰੇਡਾਂ ਦੇ 5000।
ਹਾਂ, ਦੋਦੇ
ਪੰਜ ਟੀਮ ਦੇ ਲਈ।
ਜਿੱਥੇ ਆਪਾਂ ਦੇਖਦੇ ਹਾਂ ਵੱਡਾ ਸਰਕਾਰ ਆ, ਬਹੁਤ ਬਹੁਤ ਧੰਨਵਾਦ ਹੈ ਸਾਡੇ ਵੀਰ ਹੈ, ਕਿਉਂਕਿ ਮੈਚ ਬੜਾ ਤਕੜਾ ਹੈ। ਸੋਨੀ, ਮੈਂ ਪਹਿਲਾਂ ਕਿਹੜਾ ਐਮਸੀ ਸਾਹਿਬ, ਸਵਾਦ ਸਵਾਦ ਆ ਗਿਆ।
ਉਹ ਪਹਿਲੀ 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 5000 ਦੀ ਹਰੀਮਾਨ ਜਗਜੀਤ ਸਿੱਧੂ 05। ਉਹ ਵੀਰ ਕਹਿੰਦਾ ਵੀ ਪਹਿਲੀ ਕਬੱਡੀ ਅੱਬੇ ਦੀ 5000 ਦੀ। ਕਾਮਯਾਬ ਹੈ, ਸਕਸੈਸ ਹੈ, ਸਫਲ ਹੈ, ਸੰਪੂਰਨ ਹੈ। ਨੰਬਰ ਕਹਿੰਦੇ ਅੱਬੇ ਦੇ ਹਿੱਸੇ ਜੁੜਦਾ ਹੋਇਆ ਹਰਪ੍ਰੀਤ USA ਦੀਪ ਦੀਆਂ ਰੇਡਾਂ ਦੇ 1000।
ਹਾਂ, ਵਾਹ, 3-3000 ਦੋਦੇ ਵਾਲਾ ਰੁਪਿੰਦਰ ਸਿੰਘ ਕਬੱਡੀ ਵਾਲੀ ਲੋਕ ਜਾਂਦਾ ਘਾਂਗੇ ਵਾਲੇ ਦਾ ਜਾਂ ਆਓ ਖਾਣੇ ਦਾ ਟੱਕਰ ਹੋਵੇ ਆ ਪੜਾਕੇ ਪਾਉਣ। ਕਹਿੰਦੇ ਵੀ ਆਹ ਜਿਹੜਾ ਮੈਂ ਸੈਮੀ ਫਾਈਨਲ ਹੈ, ਇਧਰਲੇ ਪਾਸੇ ਅੰਮ੍ਰਿਤ ਵਰਗੇ, ਪਰ ਦੋਦੇ ਵਾਲਾ ਫੜਨਾ ਮਜ਼ਾਕ ਥੋੜੀ ਹੈ।
ਉਹ ਮਜ਼ਾਕ ਥੋੜੀ ਹੈ। ਦੀਪ ਦੀਆਂ ਰੇਡਾਂ ਤੇ ਦੀਪ ਦੀਆਂ ਏ ਏ ਏ ਏ ਉਹ ਭੰਗੜਾ ਭੰਗੜਾ ਪਾਉ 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 ਪਾਉ। ਓ ਆਇਆ ਵੀ ਅੱਜ ਕਹਿੰਦੇ ਭੰਗੜਾ ਪੈਂਦਾ। ਆਹ ਵੇਖ ਵੀਰ ਨੱਚੀ ਜਾਂਦੇ ਆ। ਮੇਲਾ ਕਹਿੰਦੇ Sanghera ਚੱਲਦਾ, ਉਹ ਮੇਲਾ ਕਹਿੰਦੇ Sanghera ਚੱਲਦਾ। ਉਧਰ ਲੱਕੀ ਕਹਿੰਦਾ ਵੀ ਗੈਰੀ ਵੱਲੋਂ ਘਾਗੇ ਵਾਲੇ ਦਾ ਹਰ ਜੱਫਾ 5000 ਦਾ।
ਵਾਹ ਵਾਹ, ਬੜਾ ਤਕੜਾ ਮੈਚ ਬਾਈ ਵਰਗੇ। ਥੋੜੇ ਬਾਕੀ ਪਿੱਛੇ ਜਾ ਕਰੋ ਮੇਰੇ ਭਰਾ। ਇਧਰਲੇ ਪਾਸੇ ਜਸਨ ਫੇਰ ਕਬੱਡੀ ਪਾ ਰਿਹਾ, ਇੱਕ ਪਾਸੇ ਗੁਰਵਿੰਦਰ ਘਾਂਗੇ ਵਾਲਾ ਅਮਰਤ ਔਲਖਾ। ਸੈਮੀ ਫਾਈਨਲ ਮੈਚ ਹੈ, ਸੈਮੀ ਫਾਈਨਲ ਮੈਚ ਹੈ, ਜਸਨ ਦੀ ਕਬੱਡੀ ਹੈ। ਹੁਣ ਦੇਖੀ ਖੜਕਾ ਦੜਕਾ, ਅਮਰਤ ਦਾ ਟੱਕਰ, ਅਮਰੀਕਾ ਟੱਕਰ
ਟੱਕਰ ਟੱਕਰ ਟੱਕਰ ਟੱਕਰ ਟੱਕਰ ਟੱਕਰ ਟੱਕਰ ਸਿਰੇ ਲੱਗਿਆ। ਆਓ ਖੜੇ ਆ ਕਿਵੇਂ ਬਾਅਦ 11 ਚਮਕ ਰਿਹਾ ਮੇਰੇ ਮਿੱਤਰੋ। ਉਧਰ ਦੀਪ ਦੀਆਂ ਮੈਂਬਰ ਜਾਵੇ ਹਬੀਬਾਨ ਜਸਜੀਤ ਸਿੱਧੂ 05 ਵਾਲੇ ਕਹਿੰਦੇ ਸਾਡਾ 5000, 5000, ਪਹਿਲੀ 5000 ਦੀ ਛਿੱਟਾ ਚਰਵਾਲ ਰਿੱਕਾ ਪੁੱਤਵਾ ਬਾਬੜੀਆ ਰਮਣਾ ਸਰੀ। ਦੀਪ ਦੀ ਪਹਿਲੀ ਕਬੱਡੀ 1100 ਦੀ।
ਵਾਹ, ਬਹੁਤ ਧੰਨਵਾਦ ਆਪਾਂ ਕਰਦੇ ਵੱਡਾ ਸਰਕਾਰ। ਉਧਰ ਮੈਂ ਦੇਖਣਾ ਕਾਲਾ Sanghera ਯੂਕੇ, ਸਾਰਾ ਵੀਰ ਪ੍ਰੀਤ ਸਮਰਾ ਯੂਕੇ।
ਪੰਜਾਬ ਯੂਥ ਮੈਲਬਰਨ ਵਾਲੇ ਕਹਿੰਦੇ ਦੋਦੇ ਵਾਲੇ ਜਿੰਨੇ ਜੱਫੇ ਲਾਉਣਗੇ ਹਰ ਜੱਫੇ ਦਾ 1100 ਦਿੱਤਾ ਜਾਵੇਗਾ। ਆਓ ਸਾਹਮਣੇ ਕਹਿੰਦੇ ਗੱਲਾਂ ਲੱਗਣਗੀਆਂ ਟਿਕਾਣੇ। ਆਓ ਸਾਹਮਣੇ ਕਬੱਡੀ ਕਬੱਡੀ ਕਬੱਡੀ।
ਕਬੱਡੀ।
Ghanga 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 Ghanga
ਤੋਤਾ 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 ਤੋਤਾ।
Ghanga. ਥੋੜੀ ਥੋੜੀ ਮੈਂ ਵਿਗੜੀ, ਬਹੁਤਾ ਵਿਗੜ ਗਿਆ ਤੂੰ, ਇਹ ਥੋੜੀ ਥੋੜੀ ਮੈਂ ਵਿਗੜੀ। ਆਓ ਸਾਹਮਣੇ ਕਿ ਭਾਈ ਬਹਿ ਜਾ ਯਾਰ।
ਵਾਹ ਜਸਪਾਲ ਬਰਨਾਲਿਆ, ਨਜ਼ਾਰੇ ਲਿਆਂਦਾ, ਨਜ਼ਾਰੇ ਲਿਆਂਦਾ, ਬਹੁਤ ਧੰਨਵਾਦ ਹੈ ਸਾਰੇ ਦਰਸ਼ਨ ਵਰਗੇ। ਲੱਕੀ ਬਾਈ ਖੁਸ਼ ਹੈ।
ਆਓ ਲੱਕੀ ਕਹਿੰਦਾ ਚਿੱਤ ਕਰੀ ਜਾਂਦਾ ਸੀ ਜਾਈਏ। ਓਏ ਗੱਲ ਕਹਿੰਦੇ ਸੋਨਾ ਚ ਤੇ ਰਹਿ ਵੀ ਗਈ। ਅੰਬਿਆ ਪੌੜੀਆਂ ਪੈਣੀਆਂ ਝੋਟਿਆ, ਪੌੜੀਆਂ ਪੈਣੀਆਂ, ਬਲਦੀ ਸੇਕਣੀ ਪੈਣੀ ਹੈ, ਪਰ ਸੱਟ ਬਹੁਤ ਵੱਡੀ ਲੱਗ ਗਈ ਆ।
ਉਧਰ
ਫੇਰ ਕਰੇ ਪ੍ਰਮਾਤਮਾ।
ਹੈਲੋ ਹੈਲੋ, ਕਾਲਾ ਯੂਕੇ ਸਾਡਾ ਵੀਰ ਟੱਲੇ ਵਾਲੇ ਦੇ ਪਰਿਵਾਰ ਚੋਂ ਤੇ ਨਾਲ ਪ੍ਰੀਤ ਸ਼ਰਮਾ ਜੀ, ਉਹ ਕਹਿੰਦੇ ਵੀ ਜਿੰਨੇ ਵੀ ਦੋਦੇ ਵਾਲੇ ਜੱਫੇ ਲਾਉਣਗੇ ਉਹਨੇ 1000 ਰੁਪਏ ਹੋਣਗੇ। ਧੰਨਵਾਦ ਹੈ ਥੋੜੀ ਜਿਹੀ।
11,000 ਦੇ ਨਾਲ ਲੱਕੀ ਕਹਿੰਦਾ ਗੱਲ ਕਹਿੰਦੇ ਹਜ਼ਾਰਾਂ ਤੇ ਸਵਾਲ ਤੇ ਕਹਿੰਦੇ ਕੰਮ ਨਿਬੇੜਦੇ, ਸਵਾਲ ਤੇ ਕੰਮ ਨਿਬੇੜ ਦਿੱਤੇ ਗਏ ਆ। 11,000 ਅੰਬੇ ਦੀਆਂ ਤੇ ਇਹਨਾਂ ਦੇ 5000 ਲੱਗਾ ਹੋਇਆ ਹੈ। ਉਹ ਕਹਿੰਦੇ ਬੀਟਾ ਆ ਗਿਆ ਵੱਡੇ ਬਾਈ।
ਆਓ ਘਾਂਗੇ ਪਿੰਡ ਵਾਲਾ ਨੀਟਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ, ਜਿੱਥੇ ਮੈਂ ਦੇਖਣਾ ਇੱਧਰਲੇ ਪਾਸੇ ਆਹ ਕਹਿੰਦੇ ਨੰਬਰ ਜੁੜਦਾ ਹੋਇਆ ਨੀਟਾ ਨੰਬਰ ਲੈ ਕੇ ਦਬੁਰਜੀ ਵਾਲੇ ਨੂੰ ਕਹਿੰਦਾ ਆਹ ਟਰੈਕਟਰ ਨੂੰ ਗਰਮ ਕਰਦੇ ਗਰਮ। ਆਹ ਆਜਾ ਵੀ ਨੌਜਵਾਨ ਜਸਨ ਆ ਗਿਆ, ਮਰੀਕ ਬਾਈ ਜਸਨ ਆ ਗਿਆ। ਵੱਡਾ ਸਰਕਾਰ।
ਗੈਰੀ ਕੈਨੇਡਾ, ਕੈਨੇਡਾ ਦੇ ਵਿੱਚ ਰਹਿੰਦਾ ਹੈ। ਮੈਂ ਕਹਿੰਦਾ ਆਪਣਾ ਬੇਟਾ ਵੀਰ ਆਪਣੇ ਪੁੱਤਰਾਂ ਦੀਆਂ ਗੱਲਾਂ ਚੱਲਦੀਆਂ ਨੇ। ਜਦੋਂ ਦੁਆਵਾਂ ਸਭ ਦੇ ਲਈ ਵੱਡੇ ਪਿਆਰ ਗੈਰੀ ਕੌਣ ਹੈ ਸਾਡੀ ਜ਼ਿੰਦਗੀ ਦਾ ਵੀਰ ਹੈ। ਆ ਕਿਹੜੇ ਜਸ਼ਨ ਉਸਨੇ ਨੇ ਉਹ ਧਾਗੇ ਵਾਲਿਆ ਲੱਕੀ ਕਹਿੰਦਾ ਉਹ 5000। ਉਹ ਬਾਈ ਆਇਆ ਸਵਾਦ।
ਓ ਬਾਈ ਆਇਆ
ਓਏ ਆਏ ਵੇਖੋ ਰਾਣਾ ਬਾਈ ਦਾ ਲੱਕੀ ਬਾਈ ਕਹਿੰਦਾ ਨਾਲ ਦੀ ਨਾਲ, ਓਏ ਇੱਕ ਵਾਰੀ ਕਹਿੰਦੇ ਨਾਲ ਦੀ ਨਾਲ।
ਪਰ ਮੈਨੂੰ ਲੱਗਦਾ ਮੈਚ ਕਾਹਦਾ ਖੇਡਿਆ ਜਾਂਦਾ, ਕਹਿੰਦੇ ਬਰਨਾਲੇ ਦੇ ਪਾਣੀਆਂ ਦੇ ਮੁੰਡਿਆਂ ਦੀ ਧੜਕਣਾਂ ਵੱਧ ਗਈਆਂ ਹੋਣਗੀਆਂ ਵੀ ਸੰਘੇੜੇ ਵਾਲਾ।
ਘਾਘੇ ਵਾਲੇ ਜਿੰਨੇ ਜੱਫੇ ਲਾਉਣਗੇ ਘਾਘੇ ਵਾਲੇ ਬਘੇਲ ਸਿੱਧੂ ਭਧੌੜ ਤੇ ਗਗਨ ਕਹਿੰਦੇ ਉਹਦੇ 11-1100 ਦਿੱਤਾ ਜਾਵੇਗਾ। ਤੋਪੇ ਵਾਲਾ ਰੁਪਿੰਦਰ ਆ ਗਿਆ, ਤੋਪੇ ਵਾਲਾ।
ਰੁਪਿੰਦਰ ਕਿਉਂ ਬਾਈ ਲੱਕੀ ਖੁਸ਼ ਆ? ਆ ਬਾਪੂ ਹਲਾ ਉਹ ਜਾਗਰ ਸਿੰਘ ਦੀ ਯਾਦ ਹੈ। ਉਧਰ ਬਾਈ ਸਰਬਾ ਬਾਈ, ਜੱਸੀ ਬਾਈ, ਉਧਰ ਕਾਲਾ ਜੁਕੇ ਕਹਿੰਦੇ ਵੀ ਆਪਾਂ ਕਹਿੰਦੇ ਵੀ ਰੁਪਿੰਦਰ ਦੀ ਕਬੱਡੀ ਤੇ 1000 ਲਾ ਦੇਣਾ। ਸੋਮੀ ਬਾਈ ਕਹਿੰਦਾ 1000 ਲਾ ਦੇਣਾ। ਪਰ ਔਲਖਾਂ ਵਾਲਾ, ਔਲਖਾਂ ਵਾਲਾ ਮੂਰੇ ਹੋ ਘੇਰਦਾ ਆ। ਬੱਲੇ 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 ਮੇਰੇ ਮਿੱਤਰੋ, ਟੱਕਰ ਆਉ ਟੱਕਰ।
ਏ ਤੂੰ ਮਾਝੇ ਦਾ ਚੋਬਰ, ਉਹ ਜਗਰਾਵਾਂ ਦੇ, ਉਹਦੇ ਪਾਸੇ ਸੋਹਣੇ ਨੇ ਪੁੱਤ ਮਾਵਾਂ ਦੇ। ਰੁਪਿੰਦਰ ਦੀਆਂ ਜਿਹੜੀਆਂ ਤਿੰਨ ਹੋ ਗਈਆਂ ਮੇਰੇ ਮਿੱਤਰੋ। ਲੱਕੀ ਵੀਰ ਜਰੂਰ ਸੰਪਰਕ ਕਰ ਲਵੇ। ਲੱਕੀ ਵੀਰ ਨੂੰ ਬੇਨਤੀ ਹੈ, ਲੱਕੀ ਵੀਰ, ਲੱਕੀ ਵੀਰ, ਰੁਪਿੰਦਰ ਦੀਆਂ ਤਿੰਨ ਹੋ ਗਈਆਂ।
ਵਾਹ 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 ਵਾਹ, ਧੰਨਵਾਦ, ਸਾਡਾ ਵੱਡਾ ਪਿਆਰ ਹੈ। ਤੇ ਮੈਨੂੰ ਐਂ ਲੱਗਦਾ ਕੈਮਰੇ ਵਾਲੇ ਨਿਆਰੇ ਲਈ ਜਾਂਦਾ।
ਹਰੀ ਕੈਨੇਡਾ
ਧੰਨਵਾਦ ਆ ਭਾਈ ਤੁਹਾਡੇ ਮੁੰਡੇ ਓਏ, ਕੀ ਬਾਤ ਹੈ, ਵੱਡਾ ਸਤਿਕਾਰ ਹੈ। ਹਾਂਜੀ ਸੋਨੀ ਐਮਸੀ ਜੀ, ਉਹ ਮੁੰਡੇ ਮੇਰੇ ਕੋਲੇ ਖੜੇ ਵੀ ਨਾਮ ਦੀ ਨਾਲ ਹੀ ਆਪਾਂ ਉਹਨਾਂ ਦੇ ਕੋਲ ਪੈਸਾ ਬਹੁਤ ਕਰਦੇ ਕਰੀਏ।
ਉਧਰ ਸੀਰਾ ਫਰਾਂਸ ਤੇ ਭੀਰਾ ਫਰਾਂਸ, ਰੁਪਿੰਦਰ ਦੀਆਂ ਗਈਆਂ ਤਿੰਨ ਮੇਰੇ ਨਾਲ 3100 ਦਿੱਤਾ ਜਾਵੇਗਾ। ਗੱਲ ਕਹਿੰਦੇ ਟਿਕਾਣੇ ਲੱਗਣੀ ਹੈ ਅੱਜ, ਕਹਿੰਦੇ 61 11 ਸੰਘੇੜੇ ਦੇ ਵਿੱਚ ਉਹ ਤੋਪੇ ਵਾਲਾ ਕਹਿੰਦਾ ਅੱਜ ਦੀ ਜੋ ਮਰਜ਼ੀ ਹੋ ਜੇ,
ਹਾਂ, ਅੱਜ ਨਹੀਂ, ਅੱਜ ਨਹੀਂ, ਨੀਟੇ ਵਰਗੇ Ghanga ਵੱਲੋਂ ਕਬੱਡੀ ਮਾਰਿਆ।
ਅੱਜ ਦੀ।
ਇੱਕ ਪਾਸੇ ਕਹਿੰਦੇ ਗੋਗੇ ਵਾਲਾ ਗਿੰਦੀ ਹੈ, ਨਾਲ ਕਾਲੇ ਵਰਗੇ ਆ, ਨਾਲ ਗੋਗੇ ਵਾਲਾ ਕੋਲਾ ਮੇਰੇ ਮਿੱਤਰੋ, ਗੋਗੇ ਵਾਲਾ। ਏ ਬੱਲੇ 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 ਬੱਲੇ, ਆਓ ਖੜਕਾ ਦੜਕਾ, ਆਓ ਖੜਕਾ ਦੜਕਾ, ਆਓ ਖੜਕਾ ਦੜਕਾ। ਏ ਬੱਲੇ ਬੱਲੇ ਹੋ ਗਿਆ ਭਾਈ। ਕਾਲਾ ਜੁੱਕੇ ਦੇ ਪ੍ਰੀਤ ਕਹਿੰਦਾ ਵੀ 1000 ਟੱਕਰ ਟੱਕਰ।
ਉਹ ਬੱਸ ਵੇਖੀ ਤਾਂ ਹੋਣੀ ਆ, ਬੱਸ ਹੁੰਦੀ ਕਿਵੇਂ ਆ, ਅੱਜ ਵੇਖ ਲਓ ਵੀ ਆਏ ਬੱਸ ਹੁੰਦੀ ਆ, ਉਹ ਆਏ ਬੱਸ ਹੁੰਦੀ ਆ, ਆਏ ਬੱਸ ਹੁੰਦੀ ਆ, ਮੇਲਾ ਸੰਘੇੜੇ ਚੱਲਦਾ।
ਭਾਈ ਕਿਉਂ ਬਾਈ, ਕਿਉਂ ਲੱਕੀ ਖੋਸਾ ਸੰਗਤ ਖੁਸ਼ ਹੈ?
ਲੱਕੀ ਕਹਿੰਦਾ ਦੁੱਖ ਟੁੱਟ ਗਿਆ।
ਪੁੱਛ ਦਰਸ਼ਨ ਸਿੰਘ ਕਲੇਰ ਨੂੰ, ਜਸਪਾਲ ਸਿੰਘ ਪ੍ਰਧਾਨ ਨੂੰ, ਆਓ ਪੁਲੀ ਵਰਗੇ ਨੇ, ਛੱਲੇ ਵਰਗੇ ਨੂੰ, ਆਓ ਨਿਆਲਾ ਨਾ ਦਾਰੂ ਵਰਗੇ। ਆਓ ਜਸਨ ਫੇਰ ਕਬੱਡੀ ਪਾਉਣ ਲਈ ਵਾਦਾ ਹੋਇਆ। ਲੋ ਇੱਕ ਪਾਸੇ ਸੈਮੀ ਫਾਈਨਲ, ਆਓ ਦੋਨੇ ਚੋਟੀ ਦੀਆਂ ਟੀਮਾਂ ਨੇ, ਅਮਰ ਖੜਾ, Ghanga ਵਾਲਾ ਖੜਾ। ਏ ਬੱਲੇ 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 ਬੱਲੇ, ਮੁਕਾਬਲਾ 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 ਮੁਕਾਬਲਾ।
ਏ ਆਓ ਆਓ ਭੱਜ ਗਿਆ, ਉਹ ਦਬੁਰਜੀ ਵਾਲਾ ਆ ਗਿਆ।
ਆਓ ਜੀ।
ਇਹ 5000 ਦੀ ਕੌਡੀ ਆ, ਇਹ 5000 ਦੀ ਕੌਡੀ ਹਵੀਮਾਨ ਜਾਜੀਰ ਸਿੱਧੂ 05, 5000 ਛੋਟੀ ਦੇ ਮੁੰਡੇ ਨੂੰ 5000।
ਵਾਹ,
5000।
ਪੰਜ।
ਹੀਰਾ ਤੇ ਸੀਰਾ ਮੁੰਡੇ ਨੇ ਫਰਾਂਸ ਦੇ ਵਿੱਚੋਂ ਆ। ਦੂਜੀ ਕੌਡੀ 3100 ਦੀ ਵੱਡੇ ਬਾਈ।
ਆਓ ਰੁਪਿੰਦਰ, ਰੁਪਿੰਦਰ 80 80 ਹਜ਼ਾਰ ਦੀਆਂ ਕਬੱਡੀਆਂ ਪਾਉਂਦਾ। ਬਹੁਤ ਧੰਨਵਾਦ ਆ। ਮੋਟਰਸਾਈਕਲਾਂ ਦਾ ਜੇਤੂ ਕਹਿੰਦੇ ਵੀ ਮਾਲਵੇ ਦਾ ਮਾਣ ਆ। ਹਾਏ ਇਧਰਲੇ ਪਾਸੇ ਕਹਿੰਦੇ ਵੀ ਗੀਤੇ ਵਗੇ ਭਾਅ ਵਗੇ, ਟੱਕਰ ਟੱਕਰ, ਹੋ ਬੱਲੇ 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 ਬੱਲੇ, ਹੋ ਗਈ ਮਿੱਤਰੋ। ਬਾਕੇ Sanghera ਦਾ ਮੇਲਾ ਅੱਤ ਹੋ ਗਿਆ।
ਉਹ ਭੰਗੜਾ ਪੈਂਦਾ, ਉਹ ਦੋਦੇ ਵਾਲਿਆਂ ਲੋਕੀ ਚਾਹੁੰਦੇ ਆ, ਉਹ ਦੋਦੇ ਵਾਲਿਆਂ ਲੋਕੀ ਚਾਹੁੰਦੇ ਆ। ਇੱਕ ਬਾਈ ਬੈਠਾ ਕਹਿੰਦਾ ਜੀ ਕਰਦਾ ਫੋਟੋ ਲੈ ਕੇ ਚਿੱਠੀਆਂ ਪਾਵਾਂ ਇਹਨੂੰ, ਉਹ ਦੁਨੀਆ ਚਾਹੁੰਦੀ ਆ। ਇਹ ਪਰ ਕਹਿੰਦੇ ਕਬੱਡੀ ਕਬੱਡੀ ਆ ਆ ਆ ਆ ਆ ਆ ਸਵਾਦ ਆ।
ਮੈਨੂੰ ਲੱਗਦਾ ਜਸਪਾਲ ਬਾਜਵਾ ਬਾਹਲਾ ਸਵਾਦ ਲਈ।
ਜੇ ਜੱਟ ਵਿਗੜ ਗਿਆ, ਕਿੱਲੀਆਂ ਅੱਖਾਂ ਵਿੱਚ ਰੜਕੂ। ਜੇ ਜੱਟ।
ਵਿਗੜ ਗਿਆ, ਬਿੱਲੀਆਂ ਅੱਖਾਂ ਵਿੱਚ ਲੜਕੂ। ਗੁਰਵਿੰਦਰ ਨੂੰ ਕਹਿੰਦਾ ਨਾਟ 11 ਬਾਣਾ ਸੋਹਣਾ, ਬਾਣਾ ਸੋਹਣਾ। ਆਹ ਕਬੱਡੀ ਪਾਉਣੀ ਵਾਲਾ ਹੋਇਆ ਜਸਨ ਆ ਜਾ ਵੀ ਕੇ ਫਿਰ।
ਓਏ ਜਸ਼ਨ ਆ ਗਿਆ ਮੇਰੇ ਮਿੱਤਰੋ, ਜਸ਼ਨ ਬਾਅਦ 11 ਜਗਦੇ ਆ, ਬਾਹਲੇ ਧੱਕੜਾ। ਇਹ ਕਹਿੰਦੇ ਦਿਖਾਉਣ ਵਾਲੇ ਨਹੀਂ, ਅੱਜ ਖਾਉਣ ਵਾਲੇ ਦਿੱਤੇ ਜਾਣਗੇ ਆ। ਅੱਜ ਕੱਲੇ ਦਿਖਾਉਣ ਵਾਲੇ ਨਹੀਂ। ਭੰਗੜਾ ਪੈਂਦਾ ਵਾਲਾ ਢਾਹ ਢਾਹ ਕੇ ਉੱਤੇ ਪੈਂਦਾ।
ਉੱਤੇ ਵਹਿੰਦਾ, ਉੱਤੇ ਵਹਿੰਦਾ, ਉੱਤੇ ਵਹਿੰਦਾ। ਨੰਬਰ ਦੇਖਾ ਨੰਬਰ ਆ। ਚੋਟੀ ਦਾ ਮੁਕਾਬਲਾ ਦਬੁਰਜੀ ਵਾਲਾ ਦੀਪ ਕਬੱਡੀ ਪਾਉਣ ਲਈ।
ਰਮਣਾ ਸਰੀ ਰੰਗਾ ਕੁੱਤਬਾ ਤੇ ਬੂਟਾ ਛਾਪਾ ਸਿੱਧਾ ਜਰਵਾਰੇ ਆ। ਦੀਪ ਦੀ ਇੱਕ ਰੇਡ 2100 ਦੀ ਪਵੇਗੀ।
ਉਧਰ ਕੀ, ਉਧਰ ਕੀ, ਉਧਰ ਕੀ, ਉਧਰ ਕੀ, ਉਧਰ ਕੀ, ਉਧਰ ਕੀ ਹੋ ਗਿਆ? ਉਹ ਲੋਕਾਂ 'ਚ ਹੱਲਾ ਗੁੱਲਾ ਅਮਰੀਕਾ।
ਆ ਮੈਚ ਨੇ ਕਹਿੰਦੇ ਮੇਲਾ ਬਣਾਤਾ, ਮੇਲਾ ਬਣਾਤਾ।
ਦੁੱਖ ਤੋੜਦਾ।
ਓਏ ਤੀਜੀ ਭੀਰਾ ਬਈ ਸਿਰਾ ਕਹਿੰਦੇ 3100 ਦੀ।
ਵਾਹ, ਪੁੱਛ ਮੁੰਡਿਆਂ ਨੂੰ, ਪੁੱਛ ਮੁੰਡਿਆਂ ਨੂੰ। ਆ ਰੋਮੀ ਜਵੈਲਰ ਹਾਲੇ ਮਗਰ ਖੁਸ਼
ਆਓ ਸਾਹਮਣੇ, ਆਓ ਸਾਹਮਣੇ, ਇਹ ਦੋਦੇ ਵਾਲਾ ਰੁਪਿੰਦਰ ਔਰ ਖਾਣਾ। ਧੁੰਦ ਵੀ ਪੈ ਗਈ ਆ, ਬਟਾਲਾ ਵੀ ਦੂਰ ਆ, ਉਹਦਾ ਕੁਝ ਨਾ ਕੁਝ ਕਰਨਾ ਪੈਣਾ। ਉਹ ਦੋਦੇ ਵਾਲੇ ਦੇ ਜਵਾਨਾਂ ਨੇ ਲੋਕੀ ਚਾਹੁੰਦੇ ਆ ਚੱਕਰੇ ਨੂੰ, ਉਹ ਲੋਕੀ ਘਾਂਗੇ ਵਾਲਾ, ਘਾਂਗੇ ਵਾਲਾ। ਓਏ ਯਾਰ, ਮੇਰਾ ਵੀ ਜੀਜਾ ਕਰਦਾ ਆਹ ਕਰ ਇਹ ਰੇਡ ਪੈ ਗਈ 2100 ਦੀ।
ਆਓ
ਰੰਗਾ, ਰਮਣਾ, ਸ਼ਿੰਦਾ, ਟੂਟਾ, 2100 ਦੀ ਰੇਡ। ਆ ਜਾ ਤਾਜੋ ਵਾਲਿਆ।
ਮੁਰਜੀ ਵਾਲਾ ਆ ਗਿਆ, ਆ ਗਿਆ। ਤੇਰਾ ਨਖਰਾ, ਤੇਰਾ ਸਟਾਈਲ, ਤੇਰੇ ਐਕਸ਼ਨ, ਤੇਰੇ ਐਕਸ਼ਨ, ਤੇਰੇ ਐਕਸ਼ਨ।
ਓ ਭਾਈ ਆਇਆ ਸਵਾਰ।
ਉਹ ਰੋਣਾ ਰੱਬਾ ਵਾਲੇ ਦਾ ਸਵਾਲ ਆ ਗਿਆ।
ਰਾਜ ਬਰਨਾਲੇ ਹੁੰਦੀ ਆ, ਰਾਜ ਬਰਨਾਲੇ ਹੁੰਦੀ ਆ।
ਨੰਬਰ, ਹਾਏ ਹਾਏ ਹਾਏ।
ਲੋ ਵੀ ਦੋਸਤੋ, ਤੁਸੀਂ ਦੇਖ ਹੀ ਲਿਆ, ਇਸ ਮੈਚ ਦਾ ਫੈਸਲਾ ਆਖਰੀ ਰੇਡ ਤੇ ਹੋਇਆ। Ghanga ਦੀ ਟੀਮ ਇਸ ਮੈਚ ਨੂੰ ਜਿੱਤ ਗਈ ਹੈ। Ghanga ਦੇ 14.5 ਪੁਆਇੰਟ ਨੇ ਔਰ Doda ਜਿਹੜੀ ਹੈ ਉਹ 13 ਪੁਆਇੰਟ ਲੈ ਸਕੀ ਹੈ। ਇਸ ਤਰ੍ਹਾਂ ਦੇ ਹੋਰ ਬਹੁਤ ਸਾਰੇ ਮੈਚ ਸਾਡੇ ਇਸ YouTube channel ਤੇ ਅਵੇਲੇਬਲ ਨੇ ਔਰ ਹੋਰ ਵੀ ਅਸੀਂ ਇੱਧਰੋਂ ਉੱਧਰੋਂ ਇਕੱਠੇ ਕਰ ਕਰਕੇ, ਲੱਭ ਲੱਭ ਕੇ ਤੁਹਾਡੇ ਤੱਕ ਪਹੁੰਚਾਉਂਦੇ ਰਹਿਣਾ ਹੈ। ਸਾਡੀ ਬੈਸਟ ਮੈਚਾਂ ਦੀ ਲੜੀ ਹੈ ਜਿਹੜੀ ਉਹ ਲਗਾਤਾਰ ਜਾਰੀ ਹੈ। ਇਸ ਲੜੀ ਨੂੰ ਲਗਾਤਾਰ ਦੇਖਣ ਦੇ ਲਈ ਤੁਹਾਨੂੰ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਚਾਹੀਦਾ ਹੈ। ਇਹ ਦੋ ਮੈਚ ਵੀ ਅਸੀਂ ਤੁਹਾਡੇ ਲਈ ਸਿਲੈਕਟ ਕੀਤੇ ਨੇ, ਇਹਨਾਂ ਨੂੰ ਤੁਸੀਂ ਹੁਣੇ ਦੇਖ ਸਕਦੇ ਹੋ। ਸਬਸਕ੍ਰਾਈਬ ਵਾਲਾ ਬਟਨ ਆਹ ਵਾਲੀ ਏਰੀਏ ਦੇ ਵਿੱਚ ਆ ਰਿਹਾ, ਤੁਸੀਂ ਕਲਿੱਕ ਕਰੋ ਔਰ ਸਬਸਕ੍ਰਾਈਬ ਜ਼ਰੂਰ ਕਰ ਲਓ। ਬਹੁਤ ਬਹੁਤ ਸ਼ੁਕਰੀਆ।